ਗੁਰੂ ਜੀ ਕਹਿੰਦੇ ਨੇ ਉਹ ਮੋਹ ਮਾਇਆ ਕੈ ਸੰਗ ਨਾ ਲੇਪ। ਕਿਵੇਂ ਜੀ ਮੋਹ ਮਾਇਆ ਤੋਂ ਬਚਦੇ? ਕਹਿੰਦੇ ਮਨ ਮਹਿ ਰਾਖੈ ਹਰ ਹਰ ਏਕ। ਮਨ ਦੇ ਵਿੱਚ ਵਾਹਿਗੁਰੂ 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 ਇਹ ਕਰਦੇ ਰਹਿੰਦੇ। ਅੰਧਕਾਰ ਦੀਪਕ ਪ੍ਰਗਾਸੇ, ਕਹਿੰਦੇ ਨਾਮ ਦੀ ਬਰਕਤ ਨਾਲ ਅੰਧਕਾਰ ਹਨੇਰੇ ਵਿੱਚ ਜਿਵੇਂ ਇੱਕ ਦੀਵਾ ਬਲ ਜਾਏ ਤੇ ਬੰਦਾ ਰੋਸ਼ਨੀ ਚ ਤੁਰ ਕੇ ਲੰਘ ਜਾਂਦਾ, ਇਉਂ ਨਾਮ ਦੀਵੇ ਦੀ ਤਰ੍ਹਾਂ ਹੈ, ਅੰਦਰ ਮਨ ਦੇ ਵਿੱਚ ਚਾਨਣ ਕਰ ਦਿੰਦਾ। ਤੇ ਜਿੱਥੇ ਨਾਮ ਦਾ ਦੀਵਾ ਬਲ ਗਿਆ, ਨਾਨਕ ਭਰਮ ਮੋਹ ਦੁੱਖ ਤਹਿ ਤੇ ਨਾਸੇ, ਕਹਿੰਦੇ ਉਹਨਾਂ ਦੇ ਅੰਦਰੋਂ ਭਰਮ ਵੀ, ਮੋਹ ਵੀ, ਦੁੱਖ ਵੀ ਨਾਸ਼ ਹੋ ਜਾਂਦੇ ਆ। ਤਪਤ ਮਾਹੇ ਠਾਂਡ ਵਰਤਾਈ, ਤਪਦੇ ਮਨ ਨੂੰ ਨਾਮ ਦੇ ਨਾਲ ਗੁਰੂ ਜੀ ਨੇ ਠੰਡਾ ਕਰ ਦਿੱਤਾ। ਆਨੰਦ ਭਇਆ ਦੁੱਖ ਨਾਠੇ ਭਾਈ, ਆਨੰਦ ਆ ਗਿਆ, ਦੁੱਖ ਨੱਸ ਜਾਂਦੇ ਆ। ਜਨਮ ਮਰਨ ਕੇ ਮਿਟੇ ਅੰਦੇਸੇ, ਜਨਮ ਅਤੇ ਮਰਨ ਦੇ ਅੰਦੇਸ਼ੇ ਝੋਰੇ ਮਿਟ ਜਾਂਦੇ। ਫਿਰ ਕਿਵੇਂ ਜੀ? ਸਾਧੂ ਕੇ ਪੂਰਨ ਉਪਦੇਸ਼ੇ, ਸਾਧੂ ਗੁਰੂ ਸਾਧੂ ਦਾ ਜਦੋਂ ਪੂਰਨ ਉਪਦੇਸ਼ ਮਿਲਦਾ ਹੈ, ਪੂਰਨ ਸਾਧੂ ਦਾ ਪੂਰਨ ਉਪਦੇਸ਼ ਜਦੋਂ ਮਿਲ ਗਿਆ, ਫਿਰ ਜਨਮ ਮਰਨ ਮੁੱਕ ਗਿਆ। ਭਉ ਚੂਕਾ ਨਿਰਭਉ ਹੋਏ ਬਸੇ, ਉਹਦਾ ਭਉ ਖਤਮ ਹੋ ਜਾਂਦਾ ਹੈ ਜਮਾਂ ਦਾ, ਫਿਰ ਨਿਰਭਉ ਹੋ ਕੇ ਬਸਦੇ ਹੈ। ਸਗਲ ਵਿਆਧ ਮਨ ਤੇ ਖੈ ਨਸੇ, ਸਾਰੀਆਂ ਵਿਆਧੀਆਂ ਮਨ ਦੇ ਵਿੱਚੋਂ ਖੈ ਨਾਸ਼ ਹੋ ਜਾਂਦੀਆਂ ਤੇ ਨਸ ਜਾਂਦੇ ਦੁੱਖ। ਜਿਸ ਕਾ ਸਾਥ ਤਿਨ ਕਿਰਪਾ ਧਾਰੀ, ਜਿਸ ਦਾ ਇਹ ਸੇਵਕ ਹੈ ਨਾ, ਉਸ ਗੁਰੂ ਨਾਨਕ ਨੇ ਕਿਰਪਾ ਕੀਤੀ ਹੈ। ਸਾਧ ਸੰਗ ਜਪ ਨਾਮ ਮੁਰਾਰੀ, ਜਦੋਂ ਸਾਧ ਸੰਗਤ ਵਿੱਚ ਜਾ ਕੇ ਮੁਰਾਰੀ ਵਾਹਿਗੁਰੂ ਦਾ ਨਾਮ ਜਪਿਆ ਨਾ, ਕਹਿੰਦੇ ਉਦੋਂ ਫਿਰ ਇਹ ਤੇ ਕਿਰਪਾ ਹੁੰਦੀ। ਥਿੱਤ ਪਾਈ ਚੂਕੇ ਭ੍ਰਮ ਗਵਨ, ਕਹਿੰਦੇ ਫਿਰ ਮਨ ਟਿਕ ਜਾਂਦਾ, ਥਿੱਤ ਟਿਕਾ ਜਾਂਦਾ। ਥਿੱਤ ਪਾਈ ਚੂਕੇ ਭ੍ਰਮ ਗਵਨ, ਕਹਿੰਦੇ ਉਹਦੇ ਭਰਮ ਅਤੇ ਗਵਨ ਭਟਕਣਾ ਦੂਰ ਹੋ ਜਾਂਦੀ। ਕਿਵੇਂ ਹੋਈ? ਸੁਨ ਨਾਨਕ ਹਰ ਹਰ ਜਸ ਸਰਵਨ, ਕੰਨਾਂ ਦੇ ਨਾਲ ਜਦੋਂ ਵਾਹਿਗੁਰੂ ਦਾ ਜਸ ਸੁਣੋਗੇ ਨਾ, ਗੁਰਮੰਤਰ ਦਾ ਅਭਿਆਸ ਕਰੋਗੇ ਅੰਦਰੋਂ ਅੰਦਰ ਹੀ, ਔਰ ਉਸੇ ਨੂੰ ਕੰਨਾਂ ਨਾਲ ਸੁਣੋਗੇ, ਅੰਦਰ ਤੁਹਾਡੇ ਵਾਹਿਗੁਰੂ ਵਾਹਿਗੁਰੂ ਚੱਲਦਾ। ਪਹਿਲਾਂ ਤਾਂ ਤੁਸੀਂ ਬਾਹਰੋਂ ਬੋਲਦੇ ਵਾਹਿਗੁਰੂ ਵਾਹਿਗੁਰੂ, ਤਾਂ ਵੀ ਨਹੀਂ ਸੁਣਦਾ, ਪਰ ਹੌਲੀ ਹੌਲੀ ਤੁਸੀਂ ਅੰਦਰ ਕਹੋਗੇ ਵਾਹਿਗੁਰੂ, ਤੇ ਤੁਹਾਡੇ ਕੰਨਾਂ 'ਚ ਅੰਦਰੇ ਇਉਂ ਸੁਣੋ ਜਿਵੇਂ ਗੂੰਜ ਪੈਂਦੀ ਹੈ। ਹੌਲੀ ਹੌਲੀ ਹੋ ਜਾਂਦਾ ਹੈ ਅਭਿਆਸ। ਕਹਿੰਦੇ ਜਦੋਂ ਇਉਂ ਸੁਣਨ ਲੱਗ ਗਿਆ, ਫਿਰ ਭਰਮ ਮੁੱਕ ਜਾਣਗੇ।